ਬੇਬੇ, ਗੀਤ ਸੁਣਾ ਦਿਓ।
ਸੁਣਾ ਦਿੰਦੀ ਹਾਂ ਭਾਈ।
ਕਿਹੜਾ ਸੁਣਾਉਂਗੇ ਅੱਜ?
ਉਹ ਸੁਣਾ ਦਿੰਦੇ ਭਾਈ, ਸੱਗੀ ਇੱਥੇ ਘੜੀ ਫੁੱਲ ਧੁਰ ਪਟਿਆਲੇ, ਤੇਰੇ ਬਦਲੇ ਸਿੰਘਾ ਮਾਪੇ ਮਨੋਂ ਵਿਸਾਰੇ।
ਹੂੰ।
ਉਹ ਕਹਿੰਦਾ ਪੇਕੇ ਰਹੇ ਨੀ ਨਾਜੋ, ਪੇਕੇ ਰਹੇ ਨੀ ਸਕਾਲੀ, ਤੇਰੇ ਬਦਲੇ ਨਾਜੋ ਨੀ ਮੈਂ ਛੱਡੀ ਥਾਣੇਦਾਰੀ।
ਹੂੰ।
ਦੋਹਾਂ ਦੇ ਫਿਰ ਝੇੜੇ ਹੋਈ ਜਾਂਦੇ ਨੇ।
ਅੱਛਾ।
ਕਹਿੰਦੀ ਪੇਕੇ ਕਿੱਕਣ ਰਹਾਂ, ਪੇਕੇ ਵੱਜਾਂ ਬੇਕੁਮਾਰੀ, ਮੇਰੇ ਕਮਲਿਆ ਢੋਲਿਆ ਤੇਰੀ ਕਿਹਨੇ ਮੱਤ ਮਾਰੀ।
ਹੂੰ। ਅੱਛਾ, ਉਹ ਥਾਣੇਦਾਰ ਹੁੰਦਾ ਉਹਦੇ ਘਰ ਵਾਲਾ, ਹੈਂ?
ਉਹ ਥਾਣੇਦਾਰ ਹੁੰਦਾ।
ਅੱਛਾ, ਆਪਸ ਦੇ ਵਿੱਚ ਮਜ਼ਾਕ ਮਖੌਲ ਕਰਦੇ ਨੇ ਕਿ ਸੱਚੀ ਮੁੱਚੀ ਲੜਦੇ ਨੇ?
ਮਜ਼ਾ ਨਾ ਨਾ ਮਜ਼ਾਕ ਮਖੌਲ ਕਰੀ ਜਾਂਦੇ ਨੇ।
ਅੱਛਾ, ਉਹਨਾਂ ਦਾ ਵਿਆਹ ਹੋਇਆ ਹੁੰਦਾ ਹੈ ਨਵਾਂ ਜਿਹਾ, ਹੈਂ?
ਹਾਂ, ਵਿਆਹ ਹੋਇਆ ਜਾਂਦਾ ਹੁੰਦਾ ਵੀ ਤੂੰ ਤਾਂ ਉੱਥੋਂ ਫਿਰ ਛੇਤੀ ਆਉਂਦਾ ਨਹੀਂ ਮਹੀਨਾ ਮਹੀਨਾ, ਵੀ ਛੇਤੀ ਆਇਆ ਕਰ, ਮੈਂ ਤਾਂ ਹੀ ਰਹੂੰ ਸਹੁਰੇ।
ਹੂੰ। ਹੂੰ।
ਉਹ ਕਹਿੰਦਾ ਤੂੰ ਪੇਕੇ ਹੀ ਰਹਿ ਲੈ।
ਹੂੰ।
ਉਹ ਕਹਿੰਦੀ ਮੈਂ ਪੇਕੇ ਕਿਵੇਂ ਰਹਾਂ, ਮੈਨੂੰ ਕੁੜੀਆਂ ਕਹਿ ਜਾਂਦੇ ਤੂੰ ਤਾਂ ਜਿਹੀ ਕੁਮਾਰੀ ਜਿਹੀ ਵਿਆਹੀ, ਤੇਰਾ ਕੀ ਸਹੁਰੇ ਜਾਂਦੀ ਨਹੀਂ ਤੂੰ, ਤੇਰੇ ਘਰ ਵਾਲਾ ਆਉਂਦਾ ਨਹੀਂ।
ਮੈਂ
ਉਹ ਫਿਰ ਕਹਿੰਦੀਆਂ ਨੇ ਜਾਣ ਕੇ ਮਖੌਲ ਕਰਦੀਆਂ ਨੇ ਵੀ ਤੈਨੂੰ ਲੈ ਕੇ ਤਾਂ ਜਾਂਦਾ ਨਹੀਂ ਤੇਰੇ ਘਰ ਵਾਲਾ।
ਹਾਂ।
ਮੈਨੂੰ ਟੀਚਰਾਂ ਕਰਦੀਆਂ ਨੇ ਕੁੜੀਆਂ।
ਹਾਂ,
ਆਏ ਨੇ ਝੇੜੇ।
ਠੀਕ ਹੈ। ਲਓ ਜੀ, ਬੇਬੇ ਜੀ ਤੋਂ ਸੁਣਦੇ ਹਾਂ ਜੀ ਆਪਾਂ ਲੋਕ ਗੀਤ, ਅਤੇ ਬੇਬੇ ਜੀ ਦੀ ਆਵਾਜ਼ ਲੱਗ ਜਾਂਦੀ ਹੈ ਹੁਣ ਕੰਬਣ, ਅਤੇ ਹੁਣ ਇਹ ਹੋ ਗਏ ਜ਼ਿਆਦਾ ਬਜ਼ੁਰਗ, ਇਹਨਾਂ ਦੀ ਉਮਰ ਬਹੁਤ ਹੋ ਗਈ ਹੁਣ, ਅਤੇ ਇਸ ਕਰਕੇ ਇਹਨਾਂ ਤੋਂ ਗੀਤ ਇੰਨੇ ਗਾਏ ਨਹੀਂ ਜਾਂਦੇ ਹੈਗੇ। ਕੋਈ ਬਜ਼ੁਰਗਾਂ ਦਾ ਇੰਨਾ ਫਿਰ ਉਹ ਨਹੀਂ ਹੁੰਦਾ ਹੈਗਾ, ਮਤਲਬ ਕਿ ਇਹਨਾਂ ਦੀ ਜਾਨ ਨਹੀਂ ਹੁੰਦੀ ਇੰਨੀ। ਅਤੇ ਗੀਤ ਜਿਹੜੇ ਜਿਹੜੇ ਗਾਏ ਜਾਂਦੇ ਨੇ ਲੰਬੀ ਹੇਕ ਵਾਲੇ ਹੁੰਦੇ ਨੇ। ਫਿਰ ਵੀ ਬੇਬੇ ਬਹੁਤ ਸੋਹਣਾ ਗੀਤ ਗਾਉਂਦੇ ਨੇ, ਲੰਬੀ ਹੇਕ ਫਿਰ ਵੀ ਲਾਉਂਦੇ ਨੇ ਅਤੇ ਕੋਸ਼ਿਸ਼ ਪੂਰੀ ਹੁੰਦੀ ਹੈ। ਪਹਿਲਾਂ ਇਹਨਾਂ ਦੋਵੇਂ ਭੈਣਾਂ ਦੀ ਬਹੁਤ ਵਧੀਆ ਜੋੜੀ ਸੀਗੀ। ਇਹਨਾਂ ਦੇ ਭੈਣ ਦੀ ਹੁਣ ਹੋ ਗਈ ਡੈਥ, ਅਤੇ ਵੱਡੇ ਭੈਣ ਸੀ ਇਹਨਾਂ ਦੇ ਬੇਬੇ ਜੀ ਦੇ, ਸਾਡੇ ਮਾਸੀ ਜੀ, ਇੱਕੋ ਘਰ 'ਚ ਵਿਆਹੀਆਂ ਹੋਈਆਂ ਸੀ ਦੋਨੇ ਭੈਣਾਂ। ਉਹਨਾਂ ਨਾਲ ਮਿਲ ਕੇ ਇਹ ਗੀਤ ਬਹੁਤ ਸੋਹਣੇ ਗਾਉਂਦੀਆਂ ਸੀਗੀਆਂ ਦੋਨੇ ਜਣੀਆਂ। ਅਤੇ ਅੱਜ ਵੀ ਫਿਰ ਬੇਬੇ ਜੀ ਤੋਂ ਆਪਾਂ ਸੁਣਦੇ ਹਾਂ ਗੀਤ, ਇਹ ਬਹੁਤ ਹੀ ਪਿਆਰਾ ਸੋਹਣਾ ਜਿਹਾ ਗੀਤ। ਅਤੇ ਉਹ ਆਪਣੇ ਆਪਸ ਦੇ ਵਿੱਚ ਸਵਾਲ ਜਵਾਬ ਕਰਦੇ ਨੇ ਦੋਨੇ ਮੀਆਂ ਬੀਬੀ, ਅਤੇ ਉਹ ਪੇਕੇ ਘਰ ਹੁੰਦੀ ਹੈ ਅਤੇ ਉਹ ਛੁੱਟੀ ਆਉਂਦਾ ਅਤੇ ਉਹ ਦੇਖਦਾ ਵੀ ਹਾਂ ਵੀ ਇਹ ਪੇਕਿਆਂ ਨੂੰ ਗਈ ਹੋਈ ਹੈ। ਅਤੇ ਫਿਰ ਉਹ ਕਹਿੰਦਾ ਵੀ ਮੈਂ ਸੱਗੀ ਕਰਾਈ ਹੈ, ਵੀ ਤੂੰ ਪੇਕੇ ਹੈ। ਉਹ ਕਹਿੰਦੀ ਵੀ ਮੈਂ ਪੇਕੇ ਰਹਾਂਗੀ, ਵੀ ਤੇਰੇ ਬਦਲੇ ਤਾਂ ਵੀ ਮੈਂ ਆਪਣੇ ਮਾਂ ਬਾਪਾਂ ਨੂੰ ਛੱਡ ਕੇ ਤੇਰੇ ਕੋਲ ਆਈ ਹਾਂ। ਉਹ ਕਹਿੰਦਾ ਫਿਰ ਤੂੰ ਆਪਣੇ ਪੇਕੇ ਹੀ ਰਹਿ। ਉਹ ਕਹਿੰਦੀ ਮੈਂ ਪੇਕੇ ਕਿਉਂ ਰਹਾਂ? ਕਹਿੰਦੀ ਪੇਕੇ ਤਾਂ ਮੈਂ ਕੁਆਰੀ ਵੱਜੂਗੀ, ਕੁਆਰੀਆਂ ਰਹਿੰਦੀਆਂ ਨੇ, ਵਿਆਹੀਆਂ ਥੋੜ੍ਹਾ ਰਹਿੰਦੀਆਂ ਨੇ। ਅਤੇ ਇਸ ਤਰ੍ਹਾਂ ਝਗੜੇ ਝੇੜੇ ਜਿਹੇ ਉਹਨਾਂ ਦੇ ਹੁੰਦੇ ਨੇ। ਅਤੇ ਬਹੁਤ ਸੋਹਣਾ ਗੀਤ ਹੈ, ਬਹੁਤ ਹੀ ਪਿਆਰਾ। ਅਤੇ ਤੁਸੀਂ ਸਾਡੇ ਗੀਤਾਂ ਨੂੰ ਸੁਣਦੇ ਹੋ, ਅੱਗੇ ਦੇ ਅੱਗੇ ਸ਼ੇਅਰ ਵੀ ਕਰਦੇ ਹੋ, ਅਤੇ ਤੁਹਾਡੀ ਬਹੁਤ ਹੀ ਮਤਲਬ ਕਿ ਵਧੀਆ ਮਤਲਬ ਕਿ ਸੋਚ ਹੈਗੀ ਜਿਹੜੇ ਤੁਸੀਂ ਆਪਣੇ ਗੀਤਾਂ ਨੂੰ ਇੰਨਾ ਪਿਆਰ ਕਰਦੇ ਹੋ ਅਤੇ ਅੱਗੇ ਦੇ ਅੱਗੇ ਸ਼ੇਅਰ ਵੀ ਕਰਦੇ ਹੋ।
ਵਾਹਿਗੁਰੂ
ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਬੇਬੇ ਜੀ ਨੂੰ ਅਤੇ ਇੰਨਾ ਪਿਆਰ ਸਤਿਕਾਰ ਦਿੰਦੇ ਹੋ, ਅਤੇ ਬੇਬੇ ਜੀ ਵੱਲੋਂ ਵੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ਣ ਸੱਚੇ ਪਾਤਸ਼ਾਹ। ਅਤੇ ਆਪਾਂ ਆਪਣੇ ਸੱਭਿਆਚਾਰ ਨੂੰ ਸੰਭਾਲ ਕੇ ਰੱਖੀਏ ਅਤੇ ਆਪਾਂ ਇਹਨਾਂ ਦੇ ਆਪਣਾ ਬਜ਼ੁਰਗਾਂ ਦੇ ਗੀਤਾਂ ਨੂੰ ਆਪਾਂ ਸੰਭਾਲ ਕੇ ਰੱਖੀਏ, ਅਤੇ ਅੱਗੇ ਆਉਣ ਵਾਲੀਆਂ ਜਿਹੜੀਆਂ ਬੱਚੀਆਂ ਨੇ ਅਤੇ ਉਹ ਇਹਨਾਂ ਦੇ ਗੀਤਾਂ ਨੂੰ ਜ਼ਰੂਰ ਗਾਣ ਅਤੇ ਕੋਸ਼ਿਸ਼ ਕਰਨ ਗਾਣ ਦੀ।
ਆਪਣਾ ਵਾਹਿਗੁਰੂ
ਅਤੇ ਇਹ ਆਪਣਾ ਮਤਲਬ ਕਿ ਆਪਣੀ ਵਿਰਾਸਤ ਹੈ ਇਹ।
ਵਾਹਿਗੁਰੂ।
ਅਤੇ ਪਹਿਲਾਂ ਦੇਖੋ ਆਪਣੇ ਮਾਵਾਂ ਗਾਉਂਦੀਆਂ ਸੀ, ਇਹ ਸੱਚਾਈ ਹੈ।
ਇਹ ਸੱਚ ਦੇ ਆਧਾਰ 'ਤੇ ਗੀਤ ਬਣੇ ਹੋਏ ਨੇ ਸਾਰੇ, ਸਾਰੇ ਰਿਸ਼ਤਿਆਂ 'ਤੇ ਗੀਤ ਬਣੇ ਹੋਏ ਨੇ, ਹਰ ਇੱਕ ਰਿਸ਼ਤੇ 'ਤੇ, ਅਤੇ ਬਹੁਤ ਪਵਿੱਤਰ ਰਿਸ਼ਤੇ ਹੁੰਦੇ ਨੇ ਜਿੰਨੇ ਵੀ ਰਿਸ਼ਤੇ ਆਪਣੇ ਹੁੰਦੇ ਨੇ। ਚਲੋ ਜੀ, ਫਿਰ ਸੁਣਾਉਂਦੇ ਹਾਂ ਜੀ ਤੁਹਾਨੂੰ ਅਸੀਂ ਗੀਤ। ਚਲੋ ਬੇਬੇ, ਫਿਰ ਸ਼ੁਰੂ ਕਰੋ।
ਅੱਛਾ ਭਾਈ। ਸਗੀ ਐਥੇ ਕੜੀ ਫੁੱਲ ਤੁਰ ਪਟਿਆਲੇ, ਤੇਰੇ ਬਦਲੇ ਸਿੰਘਾ ਮਾਪੇ ਮਨੋਂ ਵੇ ਵਿਸਾਰੇ। ਪੇਕੇ ਰਹਿਣੀ ਨਾਜੋ, ਪੇਕੇ ਰਹਿਣੀ ਸਕਾਲੀ, ਤੇਰੇ ਬਦਲੇ ਨਾਜੋ ਨੀ ਮੈਂ ਛੱਡੀ ਥਾਣੇਦਾਰੀ। ਪੇਕੇ ਕਿਕਣ ਰਹਾਂ, ਪੇਕੇ ਵੱਜਾਂ ਵੇ ਕੁਮਾਰੀ, ਮੇਰਿਆ ਕਮਲਿਆ ਟੋਲਿਆ, ਤੇਰੀ ਕੀਨੇ ਮੱਤ ਮਾਰੀ। ਟਿੱਕਾ ਇੱਥੇ ਕੜਿਆ ਕਾਂਟੇ ਤੁਰ ਪਟਿਆਲੇ, ਤੇਰੇ ਬਦਲੇ ਸਿੰਘਾ ਮਾਪੇ ਮਨੋਂ ਵੇ ਵਿਸਾਰੇ। ਪੇਕੇ ਰਹਿਣੀ ਨਾਜੋ, ਪੇਕੇ ਰਹਿਣੀ ਸਕਾਲੀ, ਤੇਰੇ ਬਦਲੇ ਨਾਜੋ ਨੀ ਮੈਂ ਛੱਡੀ ਥਾਣੇਦਾਰੀ। ਪੇਕੇ ਕਿਕਣ ਰਹਾਂ, ਪੇਕੇ ਵੱਜਾਂ ਵੇ ਕੁਮਾਰੀ, ਮੇਰਿਆ ਕਮਲਿਆ ਟੋਲਿਆ, ਤੇਰੀ ਕੀਨੇ ਮੱਤ ਮਾਰੀ। ਕਾਂਠੀ ਐਥੇ ਕੜੀ ਬਿੰਦੀ ਤੁਰ ਪਟਿਆਲੇ, ਤੇਰੇ ਬਦਲੇ ਸਿੰਘਾ ਮਾਪੇ ਮਨੋਂ ਵੇ ਵਿਸਾਰੇ। ਪੇਕੇ ਰਹਿਣੀ ਨਾਜੋ, ਪੇਕੇ ਰਹਿਣੀ ਸਕਾਲੀ, ਤੇਰੇ ਬਦਲੇ ਨਾਜੋ ਨੀ ਮੈਂ ਛੱਡੀ ਥਾਣੇਦਾਰੀ।
ਪੇਕੇ ਕਿਕਣਾ ਰਹਾਂ, ਪੇਕੇ ਵੱਜਾਂ ਵੇ ਕੁਮਾਰੀ, ਮੇਰਿਆ ਕਾਮੜਿਆ ਟੋਲਿਆ, ਤੇਰੀ ਕੀਨੇ ਮੱਤ ਮਾਰੀ। ਨਾਥ
ਇੱਥੇ
ਕੜੀ ਕੋਕਾ ਤੁਰ ਪਟਿਆਲੇ, ਤੇਰੇ ਬਦਲੇ ਸਿੰਘ ਮਾਪੇ ਮਨੋਂ ਵੇ ਵਿਸਾਰੇ। ਪੇਕੇ ਰਹਿਣੀ ਨਾ ਜੋ ਪੇਕੇ ਰਹਿਣੀ ਸਕਾਲੀ, ਤੇਰੇ ਬਦਲੇ ਨਾ ਜੋ ਨੀ ਮੈਂ ਛੱਡੀ ਥਾਣੇਦਾਰੀ। ਪੇਕੇ ਕਿਕਣਾ ਰਹਾਂ, ਪੇਕੇ ਵੱਜਾਂ ਵੇ ਕੁਮਾਰੀ, ਮੇਰਿਆ ਕਾਮੜਿਆ ਟੋਲਿਆ, ਤੇਰੀ ਕੀਨੇ ਮੱਤ ਮਾਰੀ।
ਲਓ ਜੀ, ਬੇਬੇ ਜੀ ਨੇ ਆਪਾਂ ਨੂੰ ਸੁਣਾਇਆ ਜੀ ਗੀਤ, ਬਹੁਤ ਹੀ ਸੋਹਣਾ ਪਿਆਰਾ ਜਿਹਾ ਗੀਤ। ਬੇਬੇ ਸਦਾ ਜਿਉਂਦੇ ਵਸਦੇ ਰਹੋ, ਬੇਬੇ ਖੁਸ਼ ਰਹੋ। ਸਾਡੀ ਸੱਸ ਮਾਂ ਬਹੁਤ ਵਧੀਆ, ਬਹੁਤ ਚੰਗੀ ਹੈ ਅਤੇ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਇਹਨਾਂ ਕੋਲੇ ਮੈਂ ਸਿੱਖਦੀ ਹਾਂ ਅਤੇ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਇਹਨਾਂ ਦੀਆਂ ਗੱਲਾਂ, ਅਤੇ ਬਚਪਨ ਦੀਆਂ ਗੱਲਾਂ ਵੀ ਮੈਨੂੰ ਬਹੁਤ ਸੋਹਣੀਆਂ ਦੱਸਦੇ ਨੇ ਅਤੇ ਪਹਿਲੇ ਜ਼ਮਾਨੇ ਦੀਆਂ ਵੀ ਬਹੁਤ ਸੋਹਣੀਆਂ ਗੱਲਾਂ ਦੱਸਦੇ ਨੇ। ਅਤੇ ਤੁਹਾਨੂੰ ਹੋਰ ਵੀ ਮੈਂ ਵੀਡੀਓ ਦੇ ਵਿੱਚ ਇਹਨਾਂ ਦੀਆਂ ਗੱਲਾਂ ਬਾਤਾਂ ਸਾਰੀਆਂ ਸੁਣਾਵਾਂਗੀ ਅਤੇ ਹੋਰ ਵੀ ਸਾਡੀ ਵੀਡੀਓ ਤੁਸੀਂ ਸੁਣਿਓ ਜ਼ਰੂਰ, ਸਾਡੇ ਗੀਤ ਸੁਣਿਓ ਸਾਰੇ ਸਾਡੇ ਚੈਨਲ 'ਤੇ ਜਾ ਕੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਬੇਬੇ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕੀ ਕਹਿਣਾ ਚਾਹੋਗੇ ਤੁਹਾਡੇ ਗੀਤਾਂ ਬਾਰੇ?
ਗੀਤਾਂ ਬਾਰੇ?
ਹਾਂ।
ਭਾਈ ਜਿਹੜਾ ਕੁਝ ਕਹਿਣਾ ਤੁਸੀਂ ਕਹਿ ਲਓ।
ਆ ਸਾਡੀ ਭੋਲੀ ਬੇਬੇ ਹੈ।
ਹੋਰ ਭੋਲੀ।
ਮੈਂ ਤਾਂ ਬੇਬੇ ਨੂੰ ਐ ਪੁੱਛਦੀ ਆ ਵੀ ਤੂੰ ਆ ਮਤਲਬ ਜਿਹੜੇ ਤੁਹਾਡੇ ਗੀਤ ਸੁਣਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਅੱਛਾ, ਉਹ ਮੈਂ ਮੈਂ ਕਿਤੇ ਮੈਨੂੰ ਕਹਿੰਦੀ ਆ, ਉਹ ਮੈਨੂੰ ਨਹੀਂ ਪਤਾ ਭਾਈ ਕੀ ਕਹਿਣਾ ਚਾਹੁੰਦੀ ਆ। ਭਾਈ ਮੈਂ ਤਾਂ ਚੰਗਾ ਹੀ ਕਹਿੰਦੀ ਆ ਭਾਈ, ਜਿਹੜੇ ਮੇਰੇ ਗੀਤ ਸੁਣਦੇ ਹੋ, ਤੰਦਰੁਸਤ ਰਹੋ ਭਾਈ ਪੁੱਤ ਮੇਰੇ ਹੋ।
ਹਾਂ, ਹਾਂ,
ਮੇਰੇ ਗੀਤ ਸੁਣਦੇ ਰਹੋ ਭਾਈ।
ਬਹੁਤ ਸਾਰਾ ਕਿ ਤੁਹਾਨੂੰ ਪਿਆਰ,
ਬਾਹਲਾ ਬਾਹਲਾ ਪਿਆਰ ਭਾਈ ਤੁਹਾਨੂੰ।
ਹਾਂ।
ਉਹ ਮੈਂ ਕਦੇ ਕਦੇ ਗੱਲ ਮੈਨੂੰ ਹੋਰ ਪਾਸੇ ਵਗ ਜਾਂਦੀ ਆ।
ਉਹ ਤੁਹਾਨੂੰ ਪਤਾ ਹੀ ਹੈ, ਜਦ ਸਿਆਣਾ ਸਰੀਰ ਹੋ ਜਾਂਦਾ ਪੁੱਤ, ਸਾਰੇ ਠਾਰੀ ਥਾਈ ਜਾਨ ਜਾਂਦੀ ਆ ਬੰਦੇ ਦੀ।
ਬੇਬੇ ਨਾ ਸਾਰਾ ਦਿਨ ਨਾ ਕੋਈ ਨਾ ਕੋਈ ਮੈਂ ਗੱਲ ਬੇਬੇ ਨੂੰ ਕਹਿੰਦੀ, ਬੇਬੇ ਕੁਛ ਹੋਰ ਕਹਿ ਦਿੰਦੀ ਹੈ, ਫਿਰ ਅਸੀਂ ਬਹੁਤ ਹੱਸਦੇ ਹਾਂ। ਸੱਚੀ ਕਹਿੰਦਾ, ਸਾਰਾ ਦਿਨ ਬੇਬੇ ਬਹੁਤ ਖੁਸ਼ ਰੱਖਦੇ ਨੇ।
ਚੱਲ ਕੋਈ ਨਹੀਂ, ਇਹ ਵਿੱਚ ਟਿੱਚਰ ਮਖੌਲ ਵੀ ਚਾਹੀਦੇ ਹੀ ਨੇ।
ਸਹੀ ਗੱਲ ਹੈ। ਊਂ ਤਾਂ ਬੇਬੇ ਸਾਰਾ ਦਿਨ ਪਾਠ ਕਰਦੇ ਰਹਿੰਦੇ ਨੇ। ਆਹ ਦੇਖੋ, ਹੁਣ ਵੀ ਤੁਹਾਨੂੰ ਦਿਖਾਵਾਂ, ਦੇਖੋ ਹੁਣ ਬੇਬੇ ਜੀ ਗੀਤ ਤਾਂ ਜ਼ਰੂਰ ਗਾਏ ਬੇਬੇ ਜੀ ਨੇ।
ਇਹ ਤਾਂ ਹੁਣ ਪਾਠ ਕਰਦੀ ਆ ਭਾਈ।
ਆਹ ਦੇਖੋ, ਹੁਣ ਤਾਂ ਢਕੇ ਹੋਏ ਨੇ ਬੇਬੇ ਦੇ ਹੱਥ ਉੱਥਾ।
ਨਾ ਪਹਿਲਾਂ ਤਾਂ ਮੈਂ ਗੀਤ ਵੇਲੇ ਤਾਂ ਮੈਂ ਗੀਤ ਵੇਲੇ ਬੰਦ ਕਰਤਾ ਸੀ।
ਆਹ ਦੇਖੋ, ਆਹ ਦੇਖੋ, ਬੇਬੇ ਜੀ ਬਸ ਪਾਠ ਹੀ ਕਰਦੇ ਰਹਿੰਦੇ ਨੇ ਸਾਰਾ ਦਿਨ।
ਹਾਂ,
ਹੁਣ ਦੇਖ ਲੈ, ਜਦੋਂ ਪਾ ਗੀਤ ਸੁਣ ਮਤਲਬ ਕਿ ਸੁਣਾਉਂਦੇ ਨੇ, ਉਦੋਂ ਆਪਣਾ ਉਂਗਲ ਰੱਖ ਲੈਂਦੇ ਨੇ ਉੱਥੇ, ਬਸ ਅੰਗੂਠਾ ਲਾ ਕੇ ਰੱਖ ਲੈਂਦੇ ਨੇ।
ਨਾ ਮੈਂ ਬੰਦ ਕਰ ਲੈਂਦੀ ਹਾਂ, ਇਕੱਠੀ ਕਰ ਲਈ ਮਾਲਾ।
ਹਾਂ, ਫਿਰ ਸੁਣਾ ਦਿੰਦੇ ਨੇ ਆਪਾਂ ਨੂੰ ਗੀਤ।
ਹਾਂ, ਫੇਰ ਸੁਣਾ ਦਿੰਦੇ ਆ ਭਾਈ।
ਇਸ ਕਰਕੇ ਨਾ ਬਹੁਤ ਸਾਡੇ ਬੇਬੇ ਬਹੁਤ ਜ਼ਿਆਦਾ ਲਾਡੂ ਬੇਬੇ ਨੇ ਸਾਡੇ, ਲਾਡਲੀ ਬੇਬੇ ਸਾਡੀ, ਬਹੁਤ ਪਿਆਰੀ ਬੇਬੇ।
ਚੱਲ ਲਾਡਲੀ।
ਸਾਰਾ ਦਿਨ ਵਿਚਾਰੇ ਪਾਠ ਕਰਦੇ ਰਹਿੰਦੇ ਨੇ।
ਚਲੋ ਭਾਈ, ਚਲੋ ਭਾਈ, ਸੁੱਖ ਨਾਲ ਸਾਹਿਬ ਦੀ ਮੈਂ ਤਾਂ ਸੁੱਖਾਂ ਸੁੱਖ ਦੀ ਆ ਭਾਈ, ਤੰਦਰੁਸਤ ਰਹਿਣਾ।
ਸਾਡੇ ਘਰ ਦੇ ਵਿੱਚ ਤਾਂ ਸਾਨੂੰ ਤਾਂ ਇਹੀ ਬਹੁਤ ਖੁਸ਼ੀ ਹੈ। ਹੂੰ ਇੱਕ ਬੰਦਾ ਵੀ ਘਰ ਦੇ ਵਿੱਚ ਪਾਠ ਕਰੇ ਨਾ, ਕੁਲਾਂ ਤਰ ਜਾਂਦੀਆਂ ਨੇ ਪਾਠ ਕਰਨ ਨਾਲ।
ਸੱਚੀ ਗੱਲ ਹੈ ਭਾਈ, ਸਾਰਿਆਂ ਦੇ ਭਾਈ ਤੰਦਰੁਸਤੀ ਰਹੇ ਜਿਹੜਾ ਕੋਈ।
ਹੂੰ ਕਿਉਂਕਿ ਦੁਨੀਆਦਾਰੀ ਵੀ ਜ਼ਰੂਰੀ ਹੈ, ਹਨਾ ਬੀਬੀ? ਆਪਾਂ ਭਗਵਾਨ ਦਾ ਨਾਮ ਵੀ ਲੈਣਾ ਜ਼ਰੂਰੀ ਹੈ।
ਹਾਂ, ਨਾਂ ਵੀ ਲੈਣਾ ਜ਼ਰੂਰੀ ਹੈ।
ਹਾਂ।
ਉਹ ਜਦ ਵਿਹਲਾ ਬੰਦਾ ਹੋ ਜਾਂਦਾ ਸਿਆਣਾ, ਉਹਨੂੰ ਕੋਈ ਕੰਮ ਨਹੀਂ ਹੋਰ, ਬੰਦਾ ਬਸ ਪਾਠ ਕਰੀ ਜਾਂਦਾ, ਰੱਬ ਦਾ ਨਾਮ ਲੈਣਾ ਤਾਂ ਚੰਗਾ ਹੀ ਆ।
ਹੂੰ ਹੂੰ ਹੋਰ ਚੰਗਾ ਤਾਂ ਹੈਗਾ ਬੀਬੀ, ਹੋਰ ਇਹ ਤਾਂ ਕਰਮਾਂ ਭਾਗਾਂ ਵਾਲੇ ਲੈਂਦੇ ਨੇ, ਜਿਨ੍ਹਾਂ ਦੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੋਈ ਆ ਉੱਤੇ।
ਫੇਰ ਲੈਂਦੇ ਨੇ। ਹਾਂ, ਚਲੋ ਭਾਈ, ਜਿਹੋ ਜਿਹਾ ਪੁੱਤ ਲਿਖਿਆ ਹੋਇਆ ਉਹ ਜਿਹਾ ਆਪਾਂ ਨੂੰ ਭੋਗਣਾ ਪੈਂਦਾ।
ਸਹੀ ਗੱਲ ਹੈ, ਉਸ ਮਹਾਰਾਜ ਤੇ ਡੋਰਾਂ ਨੇ ਵੀ ਉਸ ਨੇ ਜਨਮ ਦਿੱਤਾ ਹੈ। ਹੂੰ ਹਾਂ, ਸਹੀ ਗੱਲ ਹੈ ਬੇਬੇ।
ਰੱਬ ਨੇ ਮੈਂ ਤਾਂ ਅੱਖਾਂ ਕੰਨੀਓ ਛੇਤੀ ਬਿਠਾਤੀ,
ਬੇਬੇ ਜੀ ਨੂੰ ਵਿਚਾਰਿਆਂ ਨੂੰ ਦਿਖਦਾ ਨਹੀਂ ਹੈਗਾ। ਇਹਨਾਂ ਨੂੰ ਬਹੁਤ ਇਲਾਜ ਕਰਾਇਆ ਸੀ ਨੇ, ਬਹੁਤ ਸਾਰੇ ਕਿਤੇ ਲੈ ਕੇ ਫਿਰ ਗਏ, ਕਿਸੇ ਡਾਕਟਰ ਨੇ ਇਹਨਾਂ ਦਾ ਉਹ ਨਹੀਂ ਕੀਤਾ ਹੈਗਾ ਅੱਖਾਂ ਦਾ।
ਅੱਖਾਂ ਕੰਨੀਓ ਮੈਂ
ਇਹਨਾਂ ਦੀ ਅੱਖਾਂ ਦੇ ਮਤਲਬ ਕਿ ਪਿੱਛੋਂ ਹੀ ਮਤਲਬ ਜਨਮ ਤੋਂ ਹੀ ਕੋਈ ਮਤਲਬ ਵੀਕਨੈਸ ਹੈ, ਕਮਜ਼ੋਰੀ ਹੈ ਇਹਨਾਂ ਦੀ ਅੱਖਾਂ ਦੇ ਵਿੱਚ, ਪਰਦੇ ਦੇ ਵਿੱਚ ਨਾਲੇ ਅਤੇ ਫੁੱਲ ਆ ਇਹਨਾਂ ਦੀ ਅੱਖ ਦੇ ਵਿੱਚ। ਅਤੇ ਹੋਰ ਕੀ ਡੱਕਾ ਵੱਜਿਆ ਸੀ ਤੁਹਾਡੀ ਅੱਖ 'ਚ ਇੱਕ 'ਚ, ਹੈ ਨਾ?
ਡੱਕਾ ਵੱਜਿਆ ਸੀ ਭਾਈ
ਹੂੰ ਅਤੇ ਇਸ ਕਰਕੇ ਬੇਬੇ ਜੀ ਕਿਸੇ ਦਿਨ ਫੇਰ ਤੁਹਾਨੂੰ ਆਪਣੀ ਕਹਾਣੀਆਂ ਸੁਣਾਉਣਗੇ।
ਬਸ।
ਅਤੇ ਅੱਜ ਦੇਖੋ ਆਪਣੀ ਵੀਡੀਓ ਲੰਬੀ ਹੋ ਜੂਗੀ, ਇਸ ਕਰਕੇ ਜੀ ਜੀਅ ਤਾਂ ਕਰਦਾ ਕਿ ਗੱਲਾਂ ਕਰੀ ਜਾਈਏ, ਕਰੀ ਜਾਈਏ, ਪਰ ਬੇਬੇ ਜੀ ਕੋਲ ਤਾਂ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਨੇ। ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਪਿਆਰ ਸਤਿਕਾਰ ਸਾਰਿਆਂ ਨੂੰ।